ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ, ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ। ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ, ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ। ਹਕੀਮ ਜੀ ਨੇ ਦੱਸਿਆ ਸੀ ਹੌਲੀ ਹੌਲੀ ਬੋਲਣਾ, ਹਕੀਮ ਜੀ ਨੇ ਦੱਸਿਆ ਸੀ ਹੌਲੀ ਹੌਲੀ ਬੋਲਣਾ। ਮੈਂ ਤਾਂ ਲਾ ਲਈ ਹਕੀਮ ਜੀ ਜਠਾਣੀ ਨਾਲ ਜੰਗ, ਮੈਂ ਤਾਂ ਲਾ ਲਈ ਹਕੀਮ ਜੀ ਜਠਾਣੀ ਨਾਲ ਜੰਗ। ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ। ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ, ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ। ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ, ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ। ਹਕੀਮ ਜੀ ਨੇ ਦੱਸਿਆ ਸੀ ਹੌਲੀ ਹੌਲੀ ਤੁਰਨਾ, ਹਕੀਮ ਜੀ ਨੇ ਦੱਸਿਆ ਸੀ ਹੌਲੀ ਹੌਲੀ ਤੁਰਨਾ। ਮੈਂ ਤਾਂ ਟੱਪ ਗਈ ਹਕੀਮ ਜੀ ਗਵਾਂਢੀਆਂ ਦੀ ਕੰਧ, ਮੈਂ ਤਾਂ ਟੱਪ ਗਈ ਹਕੀਮ ਜੀ ਗਵਾਂਢੀਆਂ ਦੀ ਕੰਧ। ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ। ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ, ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ। ਹਕੀਮ ਜੀ ਨੇ ਦੱਸਿਆ ਸੀ ਹਲਕਾ ਫੁਲਕਾ ਖਾਵਣਾ, ਹਕੀਮ ਜੀ ਨੇ ਦੱਸਿਆ ਸੀ ਹਲਕਾ ਫੁਲਕਾ ਖਾਵਣਾ। ਮੈਂ ਤਾਂ ਖਾ ਲਿਆ ਹਕੀਮ ਜੀ ਆਲੂ ਗੋਭੀ ਬੰਦ, ਮੈਂ ਤਾਂ ਖਾ ਲਿਆ ਹਕੀਮ ਜੀ ਆਲੂ ਗੋਭੀ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ। ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ, ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ। ਹਕੀਮ ਜੀ ਨੇ ਦੱਸਿਆ ਸੀ ਤੱਤਾ ਪਾਣੀ ਪੀਵਣਾ, ਹਕੀਮ ਜੀ ਨੇ ਦੱਸਿਆ ਸੀ ਤੱਤਾ ਪਾਣੀ ਪੀਵਣਾ। ਮੈਂ ਤਾਂ ਪੀ ਲਿਆ ਹਕੀਮ ਜੀ ਸੋਡਾ ਬੋਤਲ ਬੰਦ, ਮੈਂ ਤਾਂ ਪੀ ਲਿਆ ਹਕੀਮ ਜੀ ਸੋਡਾ ਬੋਤਲ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਪਹਿਲਾਂ ਨਾਲੋਂ ਤੰਗ। ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ, ਜ਼ਰਾ ਨਬਜ਼ ਮੇਰੀ ਵੇਖਣਾ ਚੱਲਦੀ ਕੇ ਬੰਦ। ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ।